ਸੈਯਦ ਕਹਿੰਦਾ, ਕੋਈ ਹੈ ਕਰਾਮਾਤ, ਕੋਈ ਖੇਡ ਹੈ, ਕੋਈ ਕਲਾ ਹੈ, ਦਿਖਾ ਸਕਦੇ ਹੋ? ਸਤਿਗੁਰ ਕਹਿੰਦੇ ਨੇ, ਸੈਯਦ ਤੂੰ ਕਲਾ ਹੀ ਵੇਖਣੀ ਹੈ ਨਾ? ਹਾਂ, ਕਲਾ ਵੇਖਣੀ ਹੈ, ਕਰਾਮਾਤ ਵੇਖਣੀ ਹੈ। ਮਾਰੇ ਬਖਸ਼ੇ ਦੇਰ ਬਿਹੀਨਾ, ਤਿਸ ਮੁਖ ਮੈਂ ਲੱਖ ਅਜ਼ਮਤ ਭੀਨਾ। ਰੋਜ਼ ਰਹਿਣਾ ਹੈ ਬਹਾਦਰ ਸ਼ਾਹ ਦੇ ਕੋਲ, ਤੂੰ ਦੇਖਦਾ ਨਹੀਂ ਕਰਾਮਾਤ ਇਹਦੀ ਜ਼ਬਾਨ ਤੇ ਵਸਦੀ ਹੈ? ਇਹ ਜਿਹਨੂੰ ਚਾਵੇ ਬਖਸ਼ ਦੇਵੇ, ਜਿਹਨੂੰ ਚਾਵੇ ਜੇਲ੍ਹ ਦੇ ਚ ਪਾ ਦਿੰਦਾ ਹੈ, ਫੈਸਲੇ ਸਾਰੇ ਇਹ ਕਰਦਾ ਹੈ। ਇਹਦੀ ਜ਼ਬਾਨ ਚੋਂ ਇੱਕ ਹੁਕਮ ਨਿਕਲਦਾ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਦੋ ਹੱਥਾਂ ਦੇ ਵਿੱਚ ਲੱਖਾਂ ਬਾਵਾਂ ਦੀ ਤਾਕਤ, ਹਜ਼ਾਰਾਂ ਬੰਦੇ ਸਲਾਮ ਕਰਨ, ਹਜ਼ਾਰਾਂ ਸਜਦੇ ਕਰਨ। ਇਹ ਤੈਨੂੰ ਕਰਾਮਾਤ ਨਹੀਂ ਦਿਖਾਈ ਦਿੰਦੀ? ਇਹ ਕਰਾਮਾਤ ਹੈ। ਮਾਰੇ ਬਖਸ਼ੇ ਦੇਰ ਬਿਹੀਨਾ, ਤਿਸ ਮੁਖ ਮੈਂ ਲੱਖ ਅਜ਼ਮਤ ਭੀਨਾ। ਪਰ ਹੁਣ ਇਹ ਸੈਯਦ ਕਹਿੰਦਾ ਹੈ, ਇਹ ਕਰਾਮਾਤ ਤੇ ਫਿਰ ਬਹਾਦਰ ਸ਼ਾਹ ਦੀ ਹੋ ਗਈ ਨਾ, ਤੁਹਾਡੇ ਕੋਲ ਕੀ ਹੈ? ਤੁਸੀਂ ਕੀ ਰੱਖਦੇ ਹੋ? ਤੁਸੀਂ ਜੋ ਵਲੀ ਅੱਲਾ ਹੋ, ਤੁਸੀਂ ਜੋ ਦਸਵੇਂ ਗੁਰੂ ਨਾਨਕ ਹੋ, ਤੁਸੀਂ ਜੋ ਪੈਗੰਬਰ ਹੋ, ਤੁਹਾਡੇ ਕੋਲ ਕੀ ਹੈ? ਤੁਸੀਂ ਕੀ ਰੱਖਦੇ ਹੋ? ਸਤਿਗੁਰੂ ਜੇਬ ਚੋਂ ਦਿਨਾਰ ਕੱਢਦੇ ਨੇ, ਰੁਪਿਆ ਕੱਢਦੇ ਨੇ ਤੇ ਸੈਯਦ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ, ਪਿਖ ਦੀਨਾਰ ਜੋ ਹਾਥ ਹਮਾਰੇ, ਇਹੋ ਅਜ਼ਮਤ ਲਿਓ ਦੁਤੀ ਵਿਚਾਰੇ। ਸੈਯਦ, ਬਾਹਰ ਦੀ ਸਾਰੀ ਭੱਜ ਦੌੜ, ਇਹਦਾ ਮੂਲ ਕਾਰਨ ਇਹ ਦਿਨਾਰ ਹੈ। ਕਰੋੜਾਂ ਮਨੁੱਖਾਂ ਨੂੰ ਭਜਾਈ ਫਿਰਦਾ ਹੈ, ਦੌੜਾਈ ਫਿਰਦਾ ਹੈ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਔਰ ਕਿਧਰੇ ਕਿਧਰੇ ਸਾਰੀ ਰਾਤ। ਕਰਾਮਾਤ ਹੈ, ਕਰਾਮਾਤ ਹੈ, ਬਹੁਤ ਵੱਡੀ ਕਰਾਮਾਤ ਹੈ। ਤੂੰ ਵੀ ਜੋ ਕੁਰਾਨ ਸ਼ਰੀਫ ਪੜ੍ਹਾ ਰਿਹਾ ਹੈ, ਹਦੀਸਾਂ ਪੜ੍ਹਾ ਰਿਹਾ ਹੈ, ਦਿਨ ਰਾਤ ਸਿਰ ਖਪਾ ਰਹੇ ਹੈ, ਕਰਾਮਾਤ ਇਸੇ ਦੀ ਹੈ। ਇਹ ਬਾਹਰ ਦਾ ਸਾਰਾ ਪਸਾਰਾ, ਇਹ ਬਾਹਰ ਦੀ ਸਾਰੀ ਭੱਜ ਦੌੜ, ਇਹਦਾ ਮੂਲ ਕੇਂਦਰ ਪੈਸਾ ਹੈ, ਧਨ ਹੈ, ਇਹ ਦਿਨਾਰ ਹੈ। ਇਹਦੇ 'ਚ ਤੈਨੂੰ ਕਰਾਮਾਤ ਨਹੀਂ ਦਿਖਾਈ ਦਿੱਤੀ? ਅਤਕੀ ਸੈਯਦ ਬਹੁਤ ਔਖਾ ਹੋ ਗਿਆ। ਸੁਨ ਸੈਯਦ ਬੋਲਿਓ ਤਜ ਮੌਨ, ਤੁਮ ਮੈਂ ਕਰਾਮਾਤ ਹੈ ਕੌਣ?